ਨਿਰੰਕਾਰ ਹੈ, ਵਾਹੋ ਵਾਹੋ ਬਾਣੀ ਨਿਰੰਕਾਰ ਹੈ।
ਜੀ ਜੀ, ਚਾਹ ਪੀਣੇ ਚਾਚਾ।
ਬਾਣੀ ਨਿਰੰਕਾਰ ਹੈ ਜੀ, ਬਾਣੀ ਨਿਰੰਕਾਰ ਹੈ, ਬਾਣੀ ਨਿਰੰਕਾਰ ਹੈ ਜੀ, ਬਾਣੀ ਨਿਰੰਕਾਰ ਹੈ। ਵਾਹੋ ਵਾਹੋ ਬਾਣੀ ਨਿਰੰਕਾਰ।
ਤਿਆਰ ਕਰਨ ਵਾਲੇ ਇੱਥੋਂ ਦੀਆਂ ਸੰਗਤਾਂ ਨੇ ਔਰ ਬੜੇ ਹੀ ਸਰੋਤੇ ਇਸ ਨਗਰ ਦੇ ਵਿੱਚ ਨੇ। ਇਤਿਹਾਸ ਦੀ ਗੱਲ, ਕੀਰਤਨ ਦੀ ਗੱਲ ਹੋਵੇ ਤੇ ਬੜੇ ਹੀ ਪਿਆਰ ਦੇ ਨਾਲ ਇਹ ਲੋਕ ਸਰਵਣ ਕਰਦੇ ਨੇ। ਪਾਤਸ਼ਾਹ ਕਿਰਪਾ ਕਰਨ ਨਗਰ ਦੇ।
ਮਾਇਆ ਅਰਦਾਸ ਦੇ ਖਜ਼ਾਨੇ ਭਰਪੂਰ ਕਰਨ ਸਾਡੇ ਵੱਡੇ ਵੀਰ ਜੀ ਵੱਲੋਂ।
ਸਾਰਾ ਪਰਿਵਾਰ, ਪੰਜ ਸਾਲ ਦਾ ਬੱਚਾ ਨਰਾਇਣਾ, ਇਤਿਹਾਸ ਵਿੱਚ ਜ਼ਿਕਰ ਆਉਂਦਾ ਹੈ। ਇਹਨਾਂ ਦਾ ਇੱਕ ਬੱਚਾ ਸੀ ਜਿਹਨੂੰ ਪੈਰਾਂ ਵਾਲੇ ਪਾਸੇ ਕੋਹਲੂ ਕੋਹਲੂ ਵਿੱਚ ਦੇ ਕੇ ਪੀੜ ਦਿੱਤਾ ਗਿਆ। ਇਹਦੀ ਮਾਤਾ ਨੂੰ, ਇਹਦੀ ਭੈਣ ਨੂੰ, ਸਾਰੇ ਪਰਿਵਾਰ ਨੂੰ, ਘਰਵਾਲੀ ਨੂੰ ਕੋਹਲੂ ਵਿੱਚ ਪੀੜ ਕੇ ਸ਼ਹੀਦ ਕੀਤਾ ਗਿਆ ਸੀ।
ਅੱਜ ਦਾ ਜਿਹੜਾ ਵਿਸ਼ਾਲ ਨਗਰ ਕੀਰਤਨ ਕੱਢਿਆ ਗਿਆ, ਇਸ ਬਾਰੇ ਜਿਹੜੀ ਜਾਣਕਾਰੀ ਦੇ ਦਿਓ, ਕਿੱਥੋਂ ਸ਼ੁਰੂ ਹੋਇਆ ਤੇ ਕਿੱਥੋਂ ਤੱਕ ਗਿਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਬਾਬਾ ਮੋਤੀ ਰਾਮ ਮਹਿਰਾ ਜਿਹਨਾਂ ਨੇ ਦੁੱਧ ਦੀ ਸੇਵਾ ਨਿਭਾਈ ਸੀ, ਸੰਗਤਾਂ ਦੁੱਧ ਦੀ ਸੇਵਾ ਕਰ ਰਹੀਆਂ।
ਪਹਿਲਾਂ ਤੇ ਬਹੁਤ ਬਹੁਤ ਧੰਨਵਾਦੀ ਹਾਂ ਅਸੀਂ ਇਹ ਪ੍ਰੈਸ ਰਿਪੋਰਟਰ ਵਾਲੇ ਦਾ, ਵੀਰ ਦਾ, ਹਰ ਸਾਲ ਹੀ ਸੇਵਾ ਨਿਭਾਉਂਦੇ ਆ।
ਗੁਰੂ ਮਹਾਰਾਜ ਦੀ ਚੜ੍ਹਦੀ ਕਲਾ ਬਖਸ਼ਿਸ਼ ਕਰ, ਹਰ ਮੈਦਾਨੇ ਫਤਿਹ ਬਖਸ਼ਿਸ਼ ਕਰਨ।
ਸਤਿਗੁਰੂ ਜੀ ਕਿਰਪਾ ਕਰਨ, ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ, ਕਿਹੜੇ ਇਸੇ ਤਰ੍ਹਾਂ ਸੇਵਾ ਕਰਕੇ ਆਪਣਾ ਜੀਵਨ ਸਫਲ ਕਰਨ।
ਵਾਹੋ ਵਾਹੋ ਬਾਣੀ ਨਿਰੰਕਾਰ ਹੈ, ਵਾਹੋ ਵਾਹੋ ਬਾਣੀ ਨਿਰੰਕਾਰ ਹੈ।
ਇਹ ਜੋ ਵਿਸ਼ਾਲ ਨਗਰ ਕੀਰਤਨ ਦੀ ਰਮਤਾ ਹੋਈ ਸੀ, ਇਹ ਨਗਰ ਚੌਂਤਰੇ ਤੋਂ ਹੋਈ ਸੀਗੀ ਔਰ ਨਗਰ ਚੌਂਤਰੇ ਤੋਂ ਚਾਲੇ ਪਾ ਕਰਕੇ ਨਗਰ ਵਜ਼ੀਰਪੁਰ, ਇਸਲਾਮਪੁਰ, ਪਿੰਡ ਠੁੰਡੀ, ਦੁਰੰਗਲਾ, ਮੱਦੇਪੁਰ, ਜੰਡਏ, ਗੁਰਦੁਆਰਾ ਸਾਹਿਬ ਵਿਖੇ, ਟਾਹਲੀ ਸਾਹਿਬ ਵਿਖੇ ਤੋਂ ਹੁੰਦਾ ਹੋਇਆ, ਨੌਸ਼ਹਿਰੇ ਤੋਂ ਹੁੰਦਾ ਹੋਇਆ, ਹਸਨਪੁਰ, ਸੰਦਰਪੁਰ, ਮਿਆਣੀ, ਅਸਲਾਜ ਤੋਂ ਉੱਥੇ ਜਾ ਕੇ ਸਮਾਪਤੀ ਹੁੰਦੀ ਹੈ। ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਆਰੰਭਤਾ ਹੁੰਦੀ ਹੈ। ਛੋਟਾ ਜਿਹਾ ਇੱਕ ਨਗਰ ਹੈ ਪਿੰਡ ਚੌਂਤਰਾ, ਸਤਿਗੁਰ ਦੀ ਕਿਰਪਾ ਦੇ ਅਨੁਸਾਰ, ਉਹਨਾਂ ਦੀ ਰਹਿਮਤ ਦੇ ਅਨੁਸਾਰ ਇਹ ਆਰੰਭਤਾ ਹੁੰਦੀ ਹੈ ਜੀ। ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਹੀ ਇਹ ਸਮਾਪਤੀ ਹੁੰਦੀ ਹੈ। ਇਹਨਾਂ ਸਮਾਗਮਾਂ ਦਾ ਮੁੱਖ ਕਾਰਨ ਹੈ ਕਿ ਜਿਹੜਾ ਅੱਜ ਦੀ ਸਮੇਂ ਦੀ ਜ਼ਰੂਰਤ ਹੈ, ਸਾਡੇ ਬੱਚਿਆਂ ਨੂੰ ਇਤਿਹਾਸ ਦਾ ਪਤਾ ਲੱਗ ਸਕੇ, ਸਾਡੇ ਜਿਹੜੇ ਬੱਚੇ ਆ ਉਹ ਨਸ਼ੇ ਤੋਂ ਬਚ ਸਕਣ ਔਰ ਵਧੀਆ ਉਹ ਕੰਮ ਕਰਨ, ਗੁਰੂ ਸਾਹਿਬ ਦੇ ਚਰਨਾਂ ਦੇ ਨਾਲ ਜੁੜ ਸਕਣ। ਇਹ ਉਪਰਾਲੇ ਤਾਂ ਕੀਤੇ ਗਏ ਹਨ। ਸਮੂਹ ਨਗਰ ਦੇ ਅਸੀਂ ਧੰਨਵਾਦੀ ਹਾਂ, ਸਮੂਹ ਇਲਾਕੇ ਦੇ ਧੰਨਵਾਦੀ ਹਾਂ, ਜਿਨ੍ਹਾਂ ਬੜਾ ਵਧੀਆ ਨਿੱਘਾ ਪਿਆਰ ਦੇ ਕੇ ਸਾਨੂੰ ਸਨਮਾਨਿਤ ਕੀਤਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਨਗਰ ਚੌਂਤਰੇ ਤੋਂ ਬਹੁਤ ਵੱਡਾ ਉਪਰਾਲਾ ਕੀਤਾ ਗਿਆ ਸੰਗਤਾਂ ਦੇ ਨਾਲ ਰਲ ਮਿਲ ਕੇ, ਜੋ ਨਗਰ ਕੀਰਤਨ ਦੀ ਆਰੰਭਤਾ ਹੋਈ ਸੀ ਨਗਰ ਚੌਂਤਰੇ ਤੋਂ। ਇਹ ਹੁੰਦਾ ਨਗਰਾਂ ਦੇ ਵਿੱਚੋਂ ਹੁੰਦਾ ਹੈ, ਵਜ਼ੀਰਪੁਰ, ਸਲਾਮਪੁਰ, ਪਿੰਡ ਠੁੰਡੀ, ਦਰਾਂਗਲਾ ਔਰ ਜੰਡਏ, ਮੱਦੇਪੁਰ, ਟਹਿਲੀ ਸਾਹਿਬ ਤੋਂ ਹੁੰਦਾ ਹੈ, ਹਸਨਪੁਰ, ਮੈਣੀ, ਚੱਕਰੀ, ਜੋ ਸਮਾਪਤੀ ਟਾਈਮ ਸ਼ਾਮ ਨੂੰ ਪੰਜ ਵਜੇ ਸਮਾਪਤੀ ਪਿੰਡ ਚੌਂਤਰਾ ਹੁੰਦੀ। ਬਹੁਤ ਸੰਗਤਾਂ ਤੋਂ ਨਿੱਘਾ ਸਵਾਗਤ ਕਰ ਰਹੀਆਂ ਹਨ। ਸੰਗਤਾਂ ਦਾ ਤਹਿ ਦਿਲੋਂ ਸਮੂਹ ਚੌਂਤਰੇ ਸੰਗਤ ਧੰਨਵਾਦ ਕਰਦੀ ਹੈ, ਜਿਨ੍ਹਾਂ ਇੰਨਾ ਪਿਆਰ ਬਖਸ਼ਿਸ਼ ਕੀਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।